ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਹਾਂ ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਕੋਈ ਬਦਲਾਅ ਆਪਾਂ ਨੂੰ ਦੇਖਣ ਨੂੰ ਨਹੀਂ ਮਿਲ ਰਿਹਾ ਸੀ। ਨਿਰੰਤਰ ਪੱਛਮੀ ਹਵਾਵਾਂ, ਗਰਮ ਲੂ ਦਾ ਮਾਹੌਲ ਸੀ ਵੀਰੋ, ਜੋ ਪੰਜਾਬ ਦੇ ਵਿੱਚ ਗਰਮ ਹਵਾਵਾਂ ਵਗਦੀਆਂ ਰਹੀਆਂ ਨੇ। ਬਰਸਾਤ ਦੇ ਕੋਈ ਆਸਾਰ ਨਹੀਂ ਸਨ, ਇਸ ਲਈ ਆਪਾਂ ਕੋਈ ਵੀਡੀਓ ਅਪਲੋਡ ਨਹੀਂ ਕੀਤੀ, ਕਿਉਂਕਿ ਮੌਸਮ ਦੇ ਵਿੱਚ ਜਦੋਂ ਕੋਈ ਬਦਲਾਅ ਆਉਂਦਾ ਉਦੋਂ ਹੀ ਦੱਸਣਾ ਜ਼ਰੂਰੀ ਹੁੰਦਾ। ਸੋ ਆਪਾਂ ਵੀਰੋ ਅੱਜ ਗੱਲ ਕਰਦੇ ਹਾਂ 12 ਤੋਂ ਲੈ ਕੇ ਤਕਰੀਬਨ ਪੂਰੇ ਜੂਨ ਮਹੀਨੇ ਦੀ ਅਨੁਮਾਨ ਦੇ ਆਧਾਰ 'ਤੇ ਆਪਾਂ ਜਾਣਕਾਰੀ। ਅੱਜ ਵੀਰੋ 12 ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਗਰਮ ਹੀ ਦੇਖਣ ਨੂੰ ਆਪਾਂ ਨੂੰ ਮਿਲੇਗਾ। ਦਿਨ ਦੇ ਟੈਂਪਰੇਚਰ ਵੀਰੋ ਤਕਰੀਬਨ 42 ਤੋਂ 43 44 ਡਿਗਰੀ ਤੱਕ ਜਾ ਸਕਦੇ ਨੇ। ਪਰ ਵੀਰੋ ਆਉਂਦੇ ਦਿਨਾਂ ਦੇ ਵਿੱਚ ਟੈਂਪਰੇਚਰ ਕੱਲ੍ਹ ਤੋਂ ਬਾਅਦ, ਪਰਸੋਂ ਦੀ ਆਪਾਂ ਗੱਲ ਕਰਦੇ ਹਾਂ 14 ਨੂੰ, 14 ਤੋਂ ਵੀਰੋ ਪੰਜਾਬ ਦਾ ਮੌਸਮ ਆਪਾਂ ਨੂੰ ਬਦਲਦਾ ਦਿਖਾਈ ਦੇਵੇਗਾ। ਅੱਜ ਹਵਾਵਾਂ ਦੇ ਵਿੱਚ ਵੀਰੋ ਆਪਾਂ ਨੂੰ ਬਦਲਾਅ ਦੇਖਣ ਨੂੰ ਮਿਲੂਗਾ। ਜੋ ਪੱਛਮੀ ਹਵਾਵਾਂ ਸੀ ਉਹ ਬਦਲ ਕੇ ਅੱਜ ਦੱਖਣ ਪੂਰਬ ਦਿਸ਼ਾ ਤੋਂ ਵੀਰੋ ਪੰਜਾਬ ਦੇ ਵਿੱਚ ਹਵਾਵਾਂ ਵੱਖ-ਵੱਖ ਸਮੇਂ ਚੱਲਣਗੀਆਂ ਕੁਝ ਖੇਤਰਾਂ ਦੇ ਵਿੱਚ। ਸੋ ਇਹ ਹਵਾਵਾਂ ਚੱਲਣ ਦਾ ਸਿੱਧਾ ਜਿਹਾ ਵੀਰੋ ਕਾਰਨ ਹੁੰਦਾ ਕਿ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਹਵਾਵਾਂ ਦੇ ਕਾਰਨ ਨਮੀ ਵਧੇਗੀ। ਪੱਛਮੀ ਹਵਾਵਾਂ ਦੇ ਕਾਰਨ ਵੀਰੋ ਪੰਜਾਬ ਦੇ ਵਿੱਚ ਨਮੀ ਬਿਲਕੁਲ ਮਾਤਰਾ ਖਤਮ ਹੋ ਚੁੱਕੀ ਸੀ, ਕਿਉਂਕਿ ਪੱਛਮੀ ਹਵਾਵਾਂ ਨੇ ਵੀਰੋ ਇਹ ਖੁਸ਼ਕ ਹੁੰਦੀਆਂ ਨੇ, ਇਹਦੇ ਪੰਜਾਬ ਦੇ ਵਿੱਚ ਨਮੀ ਦਾ ਮਾਹੌਲ ਨਹੀਂ ਬਣਿਆ। ਹੁਣ ਵੀਰ ਜੋ ਪੂਰਬੀ ਹਵਾਵਾਂ ਚੱਲਣਗੀਆਂ, ਦੱਖਣੀ ਹਵਾਵਾਂ ਵਗਣਗੀਆਂ ਇੱਕ ਦੋ ਦਿਨ ਵੀਰ, ਤਾਂ ਆਉਂਦੇ ਦਿਨਾਂ ਦੇ ਵਿੱਚ ਬਰਸਾਤ ਦਾ ਮਾਹੌਲ ਬਣੂਗਾ ਵੀਰੋ। ਪੰਜਾਬ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਬਰਸਾਤੀ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਜਿਹਦੀ ਵੀਰੋ ਸ਼ੁਰੂਆਤ ਹੋਵੇਗੀ 14 ਜੂਨ ਤੋਂ ਲੈ ਕੇ 15, 16, 17, 18। ਜੇਕਰ ਆਪਾਂ ਗੱਲ ਕਰੀਏ ਵੀਰੋ ਪੂਰੇ ਜੂਨ ਮਹੀਨੇ ਦੀ, ਜੋ ਇਹ ਲੰਘੇ ਦਿਨਾਂ ਦੇ ਵਿੱਚ ਟੈਂਪਰੇਚਰ ਵੀਰੋ 44 45 ਡਿਗਰੀ ਤੱਕ ਪਹੁੰਚ ਚੁੱਕਿਆ ਸੀ, ਆਉਂਦੇ ਦਿਨਾਂ ਦੇ ਵਿੱਚ ਵੀਰੋ ਟੈਂਪਰੇਚਰ ਤਕਰੀਬਨ ਇਹ ਤੋਂ 4-5 ਡਿਗਰੀ ਘੱਟ ਰਹੇਗਾ। ਕੱਲ੍ਹ ਦੇ ਦਿਨ ਵੀਰੋ ਗਰਮੀ ਦਾ ਹੋਰ ਥੋੜ੍ਹਾ ਪ੍ਰਭਾਵ ਦੇਖਣ ਨੂੰ ਮਿਲੂਗਾ। ਪਰਸੋਂ ਤੋਂ ਲੈ ਕੇ ਮੌਸਮ ਦੇ ਵਿੱਚ ਆਪਾਂ ਨੂੰ ਥੋੜ੍ਹਾ ਬਦਲਾਅ ਦੇਖਣ ਨੂੰ ਮਿਲੂਗਾ। ਵੱਖ-ਵੱਖ ਸਮੇਂ ਪੰਜਾਬ ਦੇ ਵੀਰੋ ਵੱਖ-ਵੱਖ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਹੁੰਦੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਕਿੰਨਾ ਖੇਤਰਾਂ ਦੇ ਵਿੱਚ ਕਿੰਨਾ ਕੁ ਮੀਂਹ ਪਵੇਗਾ ਵੀਰੋ, ਜ਼ਿਲ੍ਹਾ ਵਾਈਜ਼ ਜਾਣਕਾਰੀ ਆਪਾਂ ਫਿਲਹਾਲ ਨਹੀਂ ਦੇ ਸਕਦੇ, ਕਿਉਂਕਿ ਅੱਜ ਕੱਲ੍ਹ ਦਾ ਵੀਰੋ ਜੋ ਮੌਸਮ ਹੈ ਤੁਰੰਤ ਅਚਾਨਕ ਬਦਲਦਾ ਰਹਿੰਦਾ, ਮੌਸਮ ਦੇ ਵਿੱਚ ਬਦਲਾਅ ਆਉਂਦੇ ਰਹਿੰਦੇ। ਸੋ ਝੂਠੀ ਜਾਣਕਾਰੀ ਦਾ ਕੋਈ ਫਾਇਦਾ ਨਹੀਂ। ਆਪਾਂ ਸਮੇਂ-ਸਮੇਂ 'ਤੇ ਜਿਵੇਂ ਆਪਾਂ ਨੂੰ ਜਾਣਕਾਰੀ ਮਿਲੂਗੀ ਵੀਰੋ, ਸਹੀ ਤੋਂ ਸਹੀ ਜਾਣਕਾਰੀ ਲੈ ਕੇ ਵੀ ਆਪਾਂ ਕਿਸਾਨ ਵੀਰ ਲਈ ਹਾਜ਼ਰ ਹੋਵਾਂਗੇ। ਕੁੱਲ ਮਿਲਾ ਕੇ ਵੀਰੋ ਤੁਹਾਨੂੰ ਆਪਾਂ ਅਨੁਮਾਨ ਦੇ ਆਧਾਰ 'ਤੇ ਦੱਸ ਦਈਏ ਕਿ ਕੱਲ੍ਹ 13 ਤੋਂ ਬਾਅਦ ਵੀਰੋ 14 ਨੂੰ ਪੰਜਾਬ ਦੇ ਵਿੱਚ ਆਪਾਂ ਨੂੰ ਮੌਸਮ ਬਦਲਦਾ ਦਿਖਾਈ ਦੇਵੇਗਾ। ਵੱਖ-ਵੱਖ ਸਮੇਂ ਦੇ ਬਰਸਾਤੀ ਗਤੀਵਿਧੀਆਂ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਹੋਣਗੀਆਂ, ਜਿਸ ਦੇ ਕਾਰਨ ਆਪਾਂ ਨੂੰ ਗਰਮੀ ਤੋਂ ਛੁਟਕਾਰਾ ਮਿਲੇਗਾ। ਜੋ ਵੀਰੋ ਇਹ ਅੱਤ ਦੀ ਗਰਮੀ ਪਿਛਲੇ ਲੰਘੇ ਦਿਨਾਂ ਦੇ ਵਿੱਚ ਆਪਾਂ ਦੇਖੀ ਹੈ ਵੀਰੋ, ਉਸ ਤੋਂ ਥੋੜ੍ਹੀ ਜਿਹੀ ਆਪਾਂ ਨੂੰ ਰਾਹਤ ਦੇਖਣ ਨੂੰ ਮਿਲੇਗੀ ਆਉਂਦੇ ਦਿਨਾਂ ਦੇ ਵਿੱਚ। ਅੱਜ ਤੇ ਕੱਲ੍ਹ ਵੀਰੋ ਹਵਾਵਾਂ ਦੇ ਵਿੱਚ ਫੇਰ ਬਦਲ ਹੋਊਗਾ, ਪੂਰਬ ਦੱਖਣ ਦਿਸ਼ਾ ਤੋਂ ਹਵਾਵਾਂ ਵਗਣਗੀਆਂ, ਫਿਰ ਪੰਜਾਬ ਦੇ ਵਿੱਚ ਵੀਰੋ ਨਮੀ ਇਕੱਠੀ ਹੋਵੇਗੀ। ਤਾਂ ਫਿਰ ਆਉਂਦੇ ਇੱਕ ਦੋ ਦਿਨਾਂ ਬਾਅਦ ਜੋ ਪੰਜਾਬ ਦੇ ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤ ਦਾ ਮਾਹੌਲ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਜਿਵੇਂ ਆਪਾਂ ਨੂੰ ਜਾਣਕਾਰੀ ਸਮੇਂ-ਸਮੇਂ 'ਤੇ ਮਿਲਦੀ ਰਹੂਗੀ, ਸਾਰੀ ਜਾਣਕਾਰੀ ਸਹੀ ਤੋਂ ਸਟੀਕ ਆਪਾਂ ਕਿਸਾਨ ਵੀਰਾਂ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇੱਕ ਬੇਨਤੀ ਹੈ ਕਿਸਾਨ ਵੀਰਾਂ ਨੂੰ ਜੋ ਕਿ ਨਰਮੇ ਦੀ ਖੇਤੀ ਕਰਦੇ ਨੇ ਵੀਰੋ, ਹੁਣ ਜੋ ਇਹ ਲੰਘੇ ਦਿਨ ਨੇ, ਖੁਸ਼ਕ ਮਾਹੌਲ ਚੱਲਿਆ, ਪੱਛਮੀ ਹਵਾਵਾਂ ਵਗੀਆਂ ਨੇ, ਇਹਨਾਂ ਦਿਨਾਂ ਵਿੱਚ ਚਿੱਟੀ ਮੱਖੀ ਦਾ, ਚਿੱਟੇ ਜਿਹਨੂੰ ਆਪਾਂ ਤੇਲਾ ਕਹਿ ਦਿੰਦੇ ਹਾਂ ਵੀਰੋ, ਉਹਦਾ ਹਮਲਾ ਨਰਮੇ 'ਤੇ ਵਧੂਗਾ। ਸੋ ਕਿਰਪਾ ਕਰਕੇ ਕਿਸਾਨ ਵੀਰ ਨਰਮਿਆਂ ਨੂੰ ਪਾਣੀ ਵਗੈਰਾ ਲਾਉਂਦੇ ਰਹਿਣ, ਕਿਉਂਕਿ ਖੁਸ਼ਕੀ ਦਾ ਜੀਵ ਹੈ, ਪਾਣੀ ਨਾਲ ਇਹਦਾ ਬਹੁਤ ਕੰਟਰੋਲ ਹੋ ਜਾਂਦਾ। ਬਾਕੀ ਕੋਈ ਸਪਰੇਅ ਵਗੈਰਾ ਵੀਰੋ ਜੇ ਜ਼ਰੂਰਤ ਹੈ ਤਾਂ ਜ਼ਰੂਰ ਕਰਿਓ। ਤੁਸੀਂ ਅਨੁਮਾਨ ਦੇਖਿਓ, ਜੇਕਰ ਪੱਤੇ 'ਤੇ ਨਿਚਲੇ ਪਾਸੇ ਤੁਸੀਂ ਦੇਖੋਗੇ ਸਵੇਰੇ 7-10 ਵਜੇ ਤੋਂ ਪਹਿਲਾਂ ਵੀਰੋ, ਜੇਕਰ ਤੁਹਾਨੂੰ 6-7 ਤੋਂ 6 ਤੋਂ ਉੱਪਰ ਉੱਪਰ 8-10 ਪੱਤੇ 'ਤੇ ਬੈਠੇ ਮਿਲਦੇ ਨੇ, ਸਪਰੇਅ ਕਰਨੀ ਜ਼ਰੂਰੀ ਹੈ। ਸਪਰੇਅ ਜ਼ਰੂਰ ਕਰੋ, ਨਹੀਂ ਵੀਰੋ ਇਹ ਕੰਟਰੋਲ ਦੇ ਵਿੱਚ ਨਹੀਂ ਆਉਣਾ, ਤੁਹਾਡੀ ਨਰਮੇ ਦੀ ਫਸਲ ਖਰਾਬ ਹੋ ਸਕਦੀ ਹੈ। ਆਉਂਦੇ ਦਿਨਾਂ ਦੇ ਵਿੱਚ ਵੀਰੋ ਬਰਸਾਤ ਪਵੇਗੀ, ਬਰਸਾਤ ਦੇ ਨਾਲ ਇਹਨੇ ਅਚਾਨਕ ਆਪਣੇ ਆਪ ਹੀ ਆਟੋਮੈਟਿਕ ਕੰਟਰੋਲ ਹੋ ਜਾਣਾ। ਸੋ ਉਦੋਂ ਤੱਕ ਲਈ ਧਿਆਨ ਦੇਣ ਦੀ ਲੋੜ ਹੈ। ਸੋ ਵੀਰੋ ਬਾਕੀ ਜਿਵੇਂ ਆਪਾਂ ਨੂੰ ਮੌਸਮ ਸੰਬੰਧੀ ਜਾਣਕਾਰੀ ਮਿਲੂ, ਆਪਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਜੀ।